ਇਹ ਕਰਜ਼ੇ ਦਾ ਬਹੁਤ ਵੱਡਾ ਮਸਲਾ ਚੁੱਕਿਆ ਜਾਂਦਾ। ਆਪੋਜੀਸ਼ਨ, ਜਿਹੜੀ ਵੀ ਆਪੋਜੀਸ਼ਨ ਆਉਂਦੀ, ਉਹ ਹਮੇਸ਼ਾ ਇਹ ਕਹਿੰਦੀ ਆ ਵੀ ਸਰਕਾਰ ਕਰਜ਼ਾ ਚੱਕ ਰਹੀ ਹੈ, ਸਟੇਟ ਦੇ ਮਾੜੇ ਹਾਲਾਤ ਹੋ ਰਹੇ ਨੇ, ਪਰ ਕੈਪੀਟਾ ਕਰਜ਼ਾ ਬਹੁਤ ਜ਼ਿਆਦਾ ਵੱਧ ਗਿਆ। ਬਾਜਵਾ ਸਾਹਿਬ, ਕਰਜ਼ਾ ਚੱਕਣ ਤੋਂ ਬਿਨਾਂ ਕੋਈ ਹੱਲ ਹੈ ਜਾਂ ਫਿਰ ਕਰਜ਼ਾ ਲਾਹੁਣ ਦੀ ਟੈਕਨੀਕ ਕੀ ਹੈ? ਕਿਉਂਕਿ ਪੰਜਾਬ ਦੇ ਬਾਰੇ ਤਾਂ ਕਿਹਾ ਜਾਂਦਾ ਰੇਤੇ ਤੋਂ ਇਲਾਵਾ ਪੰਜਾਬ ਦੇ ਪੱਲੇ ਕੀ ਹੈ ਫਿਰ?
ਵੇਖੋ ਸੋਢੀ ਸਾਹਿਬ, ਇਸ ਤਰ੍ਹਾਂ ਹੈ, ਜੇ ਅੱਜ ਵੇਖਿਆ ਜੇ ਸਾਰਿਆਂ ਨਾਲੋਂ ਨੰਬਰ ਇੱਕ ਇਕਨੋਮਿਕ ਦੇਸ਼ ਅਮਰੀਕਾ ਜੀ।
ਹੂੰ
ਅੱਜ ਸਾਰਿਆਂ ਨਾਲੋਂ ਵੱਧ ਦੁਨੀਆ ਦੇ ਵਿੱਚ ਜੇ ਕਿਸੇ ਨੇ ਵੀ ਕਰਜ਼ਾ ਚੁੱਕਿਆ, ਅਮਰੀਕਨ ਗਵਰਨਮੈਂਟ ਨੇ ਚੁੱਕਿਆ ਹਿੰਦੁਸਤਾਨ ਦਾ ਵੀ ਸੇਮ ਹੈ।
ਜੀ।
ਜਿੱਦਣ ਮਨਮੋਹਨ ਸਿੰਘ ਸੀ, ਉਦੋਂ ਪੰਜਾਹ ਲੱਖ ਕਰੋੜ ਦਾ ਕਰਜ਼ਾ ਸੀ। ਅੱਜ ਮੋਦੀ ਸਾਹਿਬ ਨੇ ਗਿਆਰਾਂ ਸਾਲਾਂ ਦੇ ਵਿੱਚ ਸਵਾ ਦੋ ਸੌ ਲੱਖ ਕਰੋੜ ਦਾ ਕਰਜ਼ਾ ਹੋ ਗਿਆ।
ਹੂੰ
ਹਿੰਦੁਸਤਾਨ ਦੀ ਸਰਕਾਰ ਤੇ ਸਵਾ ਦੋ ਸੌ ਲੱਖ ਕਰੋੜ ਦਾ, ਮਨਮੋਹਨ ਸਿੰਘ ਵੇਲੇ ਪੰਜਾਹ ਤੋਂ ਪਚਵੰਜਾ ਲੱਖ ਕਰੋੜ ਦਾ ਸੀ, ਚਾਰ ਗੁਣਾ ਵੱਧ ਗਿਆ। ਇੱਥੇ ਵੀ ਵੱਧ ਰਿਹਾ।
ਠੀਕ ਹੈ।
ਕਰਜ਼ੇ ਦੀ ਗੱਲ ਇੱਕ ਡਿਫਰੈਂਟ, ਕਰਜ਼ੇ ਦਾ ਤਾਂ ਹੈ, ਕਰਜ਼ਾ ਤੇ ਸਰਕਾਰਾਂ ਚੁੱਕਦੀਆਂ ਨੇ, ਬਟ ਕਰਜ਼ੇ ਦੇ ਵਿੱਚੋਂ ਇਨਫਰਾਸਟ੍ਰਕਚਰ ਕ੍ਰੀਏਟ ਹੁੰਦਾ, ਕਰਜ਼ੇ ਦੇ ਵਿੱਚੋਂ ਮੈਡੀਕਲ ਕਾਲਜਸ ਕ੍ਰੀਏਟ ਹੁੰਦੇ, ਕਰਜ਼ੇ ਦੇ ਵਿੱਚੋਂ ਸਕੂਲਸ ਆਫ ਐਮੀਨੈਂਸ ਕ੍ਰੀਏਟ ਹੁੰਦੇ, ਕਰਜ਼ੇ ਦੇ ਵਿੱਚੋਂ ਆਮਦਨ ਦਾ ਜ਼ਰੀਆ ਬਣਦਾ।
ਹੂੰ
ਤੁਸੀਂ ਆ ਸਾਰੇ ਜਿੰਨੇ ਵੱਡੇ ਤੋਂ ਵੱਡੇ, ਭਾਵੇਂ ਅਡਾਨੀ ਭਾਵੇਂ ਅੰਬਾਨੀ ਦੀ ਗੱਲ ਕਰੋ, ਕਿਹੜਾ ਇਹੋ ਜਿਹਾ ਅੰਬਾਨੀ ਜਾਂ ਅਡਾਨੀ ਦਾ ਕੋਈ ਇੱਕ ਸਿੰਗਲ ਪ੍ਰੋਜੈਕਟ ਜਿਹੜਾ ਕੱਲਾ ਉਹਨਾਂ ਆਪਣੀ ਜੇਬ ਚੋਂ ਕੀਤਾ? ਦਸ ਪਰਸੈਂਟ ਪੈਸੇ ਉਹਨਾਂ ਦੇ, ਨੱਬੇ ਸਟੇਟ ਬੈਂਕ ਆਫ ਇੰਡੀਆ ਦੇ।
ਬਿਲਕੁਲ ਠੀਕ ਹੈ।
ਜਾਂ ਕਾਰਪੋਰੇਟ ਰਨ ਐ ਕਰਦਾ, ਗਵਰਨਮੈਂਟ ਰਨ ਕਰਦੀ, but that money has to be spent where resources are mobilized, ਜਿੱਥੋਂ ਪੈਸਾ ਸਰਕਾਰ ਕਰੇ।
ਕਾਰਪੋਰੇਟ ਰਨ ਹੀ ਇਸ ਗੱਲ ਤੇ ਕਰਦਾ।
ਹੁਣ ਆ ਤੁਸੀਂ ਇਨਫਰਾਸਟ੍ਰਕਚਰ ਹੈ ਲੇ ਹੋ ਰਿਹਾ, ਇਨਫਰਾਸਟ੍ਰਕਚਰ ਦੇ ਨਾਲ ਕਰੋੜਾਂ ਅਰਬਾਂ, ਤਕਰੀਬਨ ਢਾਈ ਤੋਂ ਤਿੰਨ ਲੱਖ ਕਰੋੜ ਰੁਪਈਆ ਸਾਲ ਦਾ ਸੜਕਾਂ ਤੇ ਲੱਗ ਰਿਹਾ, ਵੱਡੀਆਂ ਆ ਜਿਹੜੇ ਤੁਹਾਡੇ ਨੈਸ਼ਨਲ ਹਾਈਵੇਜ਼ ਬਣ ਰਹੇ।
ਹਾਂਜੀ,
ਬਟ ਉਹਦੇ ਨਾਲ ਤੁਸੀਂ ਇਹ ਵੇਖੋ ਕਿ ਮਨੀ ਸਪਿਨਰ ਹੈ। ਜਿਹੜੇ ਬੰਦੇ ਨੇ ਆਪਣੀ ਗੱਡੀ ਸੜਕ ਤੇ ਪਾ ਲਈ, ਉਹਦਾ ਲਗਾਤਾਰ ਅਗਲੇ ਪੰਦਰਾਂ ਵੀਹ ਸਾਲ ਵਾਸਤੇ ਪੱਕੇ ਤੌਰ ਜਿੰਨਾ ਜਦੋਂ ਗੱਡੀ ਕ੍ਰਾਸ ਕਰਨੀ ਹੈ ਤੇ ਉਹਦਾ ਟੋਲ ਤੁਹਾਡੇ ਕੋਲ ਆ ਜਾਣਾ ਜੀ। ਸੋ ਇਸ ਤਰ੍ਹਾਂ ਹੀ ਸੂਬੇ ਦੀ ਸਰਕਾਰ ਪੰਜਾਬ ਦੀ ਬਿਹਤਰੀ ਵਾਸਤੇ ਕਰਜ਼ਾ ਚੁੱਕਦੀ।
ਬਿਲਕੁਲ ਠੀਕ
ਅੱਜ ਹੋ ਕੀ ਰਿਹਾ? ਇਹ ਕਰਜ਼ਾ ਚੁੱਕ ਕੇ ਇਹ ਤਨਖਾਹਾਂ ਦੇਣ, ਇਹ ਪੈਨਸ਼ਨਾਂ ਦੇਣ ਵਾਸਤੇ ਕਰਜ਼ਾ ਨਹੀਂ ਹੈ।
ਜੀ।
ਇਹ ਇਹਦਾ ਮਤਲਬ ਸੀ ਕਿ ਇਹਦੇ ਨਾਲ ਇਹਨਾਂ ਨੂੰ ਕੋਈ ਇਸ ਕਿਸਮ ਦੇ ਪੈਸੇ ਲਾਣੇ ਚਾਹੀਦੇ ਸੀ ਜਿਹਦੇ ਨਾਲ ਸਾਨੂੰ ਆਮਦਨ ਦਾ ਜ਼ਰੀਆ ਵੱਧਦਾ। ਮੈਡੀਕਲ ਇਹਨਾਂ ਪ੍ਰੋਮਿਸ ਕੀਤੀ ਸੋਲਾਂ medical colleges, not even one has off gone off the ground, ਇੱਕ ਨਹੀਂ ਅਜੇ ਤੱਕ ਕ੍ਰੀਏਟ ਇਹਨਾਂ ਕੋਲ ਬਣਿਆ ਜੀ।
ਹੂੰ
ਸਕੂਲਸ ਆਫ ਐਮੀਨੈਂਸ, ਪੁਰਾਣੇ ਸਕੂਲਾਂ ਨੂੰ ਕਲੀ ਕਰਕੇ ਅੱਧਿਆਂ ਦੀਆਂ ਤੇ ਉਹ ਕਿ ਛੱਤਾਂ ਡਿੱਗ ਪਈਆਂ ਜੀ। ਪਿੱਛੇ ਤੁਹਾਨੂੰ ਯਾਦ ਹੋਏਗਾ ਬੱਦੋਵਾਲ 'ਚ ਇੱਕ ਸਕੂਲ ਆਫ ਐਮੀਨੈਂਸ ਬਣਾਇਆ ਸੀ, ਅਜੇ ਬਣੇ ਨੂੰ ਸੱਤ ਦਿਨ ਹੋਏ ਸੀ, ਉੱਤੋਂ ਛੱਤ ਡਿੱਗ ਪਈ, ਥੱਲੇ ਇੱਕ ਮੈਡਮ ਦੀ ਆ ਕੇ ਮੌਤ ਹੋ ਗਈ ਜੀ।
ਮੈਨੂੰ ਹੂੰ।
ਇਹ ਇਹਨਾਂ ਦਾ ਹਾਲ ਹੈ ਜੀ। ਬਾਰਾਂ ਕਰੋੜ ਰੁਪਈਆ ਇਹਨਾਂ ਨੇ ਸਕੂਲਾਂ ਤੇ ਨੀਂਹ ਪੱਥਰਾਂ ਤੇ ਲਾ ਦਿੱਤਾ ਤੇ ਵਿੱਚ ਕੁਝ ਵੀ ਨਹੀਂ ਜੀ।